ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਅੰਮ੍ਰਿਤਸਰ ਨਗਰ ਨਿਗਮ ਦੇ ਮੇਅਰ ਸ਼੍ਰੀ ਮੋਤੀ ਭਾਟੀਆ ਤੇ ਅੰਮ੍ਰਿਤਸਰ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਤੋਂ ਇਲਾਵਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ। AV Punjab News ਦੀ ਖਾਸ ਰਿਪੋਰਟ।
ਬਖਸ਼ਿਸ਼ ਹੋਈ ਹੈ ਗੁਰੂ ਸਾਹਿਬ ਦੀ ਇਹਨਾਂ ਤੇ। ਇਸੇ ਕਰਕੇ ਹੀ ਅੱਜ ਤੁਸੀਂ ਦੇਖ ਰਹੇ ਹੋ, ਨਾ ਸਿਰਫ ਸਾਡੇ ਮਾਣਯੋਗ ਸੈਸ਼ਨ ਜੱਜ ਸਾਹਿਬ, ਪੁਲਿਸ ਤੇ ਸਿਵਲ ਆਫੀਸਰ ਸਾਡੇ ਕੋਲ ਮੌਜੂਦ ਨੇ। ਮੈਂ ਬੇਨਤੀ ਕਰਾਂਗਾ ਕਿ ਸਰਦਾਰ ਗੁਰਪ੍ਰੀਤ ਸਿੰਘ ਪਨੇਸਰ, ਜਿਨ੍ਹਾਂ ਦੇ ਦਿਮਾਗ ਦੀ ਇਹ ਕਾਢ ਸੀ ਕਿ ਅਸੀਂ ਇਹ ਪੁਰਬ ਬੜੇ ਉਤਸ਼ਾਹ ਨਾਲ ਮਨਾਉਣਾ ਹੈ, ਬੜੀ ਸ਼ਰਧਾ ਨਾਲ ਮਨਾਉਣਾ ਹੈ, ਉਹ ਆਈਆਂ ਸੰਗਤਾਂ ਦਾ ਇੱਕ ਵਾਰੀ ਧੰਨਵਾਦ ਕਰਨ। ਗੁਰਪ੍ਰੀਤ ਸਿੰਘ ਪਨੇਸਰ, ਪ੍ਰਧਾਨ, ਅੰਮ੍ਰਿਤਸਰ ਬਾਰ ਐਸੋਸੀਏਸ਼ਨ।
ਮਿਹਰਬਾਨੀ ਭੱਟੀ ਸਾਹਿਬ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸਾਰੇ ਸਾਹਿਬ ਸ੍ਰੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਜਿਹੜੀ ਇੰਨੀ ਲਾਸਾਨੀ ਸ਼ਹਾਦਤ ਹੋਈ ਹੈ, ਉਹਦੇ ਸੰਬੰਧ ਵਿੱਚ ਇਕੱਤਰਿਤ ਹੋਏ ਆ। ਵੱਖਰੀਆਂ ਪਾਰਟੀਆਂ ਤੋਂ, ਮੈਂ ਨਾਂ ਤੇ ਸਾਰਿਆਂ ਦਾ ਲੈ ਨਹੀਂ ਸਕਦਾ, ਉਹਨਾਂ ਦਾ ਧੰਨਵਾਦ। ਜਿਹੜੇ ਮੇਰੇ ਪ੍ਰੋਸੀਕਿਊਸ਼ਨ ਦਾ ਲੀਗਲ ਦੇ ਮੇਰੇ ਭਰਾ ਆਏ ਨੇ, ਖਹਿਰਾ ਸਾਹਿਬ, ਅਮਰਪਾਲ ਜੀ, ਉਹਨਾਂ ਦਾ ਧੰਨਵਾਦ। ਸਾਰੇ ਪੁਲਿਸ ਪ੍ਰਸ਼ਾਸਨ ਤੋਂ ਜਿਹੜੇ ਮੇਰੇ ਵੀਰ ਆਏ ਨੇ, ਜੀ ਆਇਆਂ ਕਰਦਾ ਵਾਂ ਤੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਵਾਂ ਵੀ ਜਿਹੜਾ ਅਸੀਂ ਇੱਥੇ 350 ਸਾਲਾ ਸਮਾਗਮ ਮਨਾ ਰਹੇ ਹਾਂ, ਇੱਥੇ ਤੁਸੀਂ ਸਾਰੇ ਸ਼ਿਰਕਤ ਕਰਕੇ ਸਾਡਾ ਮਾਣ ਵਧਾਇਆ। ਦੇਖੋ, ਇੱਥੇ ਜਥੇਦਾਰ ਸਾਹਿਬ ਦੀ ਬਹੁਤ ਵਧੀਆ ਆ ਰਹੇ ਆ। ਅਸੀਂ ਐਗਜ਼ੈਕਟਿਵ ਟੀਮ ਨੇ
ਪ੍ਰਸ਼ਾਦੇ ਵੀ ਇੱਧਰ ਲਾਸਟ ਵਾਲੀ ਲਾਈਨ ਤੇ ਲੈ ਜਾਓ। ਸਾਹਮਣੇ, ਸਾਹਮਣੇ ਬਿਲਕੁਲ। ਬਾਬਾ ਜੀ, ਲਾਸਟ ਵਾਲੀ ਲਾਈਨ ਤੇ ਲੈ ਜਾਓ।
ਤੁਸੀਂ ਉਰਲੀ ਲਾਈਨ ਹੀ ਹੋ ਜਾਓ, ਪਰਲੀ ਲਾਈਨ ਚੱਲ ਗਈ। ਉਹ ਸਭ ਤੋਂ ਨੁੱਕਰ ਤੇ ਲਿਆਉਣੀ ਹੁਣ ਚੀਜ਼ ਜਿਹੜੀ ਸੱਜੀ। ਵਿੱਕੀ sir.
Senior Congress leader. Doctor Gurdarshan Singh.
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਹਾਂਜੀ ਮੈਮ, ਸਾਹਮਣੇ ਦੇਖਿਓ।
ਸਤਿ ਸ੍ਰੀ ਅਕਾਲ।
ਓਕੇ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਅਰੁਣ ਥਾਪਾ ਜੱਜ ਸਾਹਿਬ।
ਹਾਂਜੀ ਸਰ, ਇੱਧਰ ਦੇਖਿਓ ਸਾਹਮਣੇ।
ਮਿਸਟਰ ਅਮਰਜੀਤ ਸਿੰਘ ਜੱਜ ਸਾਹਿਬ।
ਸਤਿ ਸ੍ਰੀ ਅਕਾਲ।
ਸਰਦਾਰ ਗੁਰਪ੍ਰੀਤ ਸਿੰਘ।
ਹਾਂਜੀ ਸਰ, ਸਾਹਮਣੇ ਇੱਧਰ, ਸਰ ਇੱਧਰ ਦੇਖਿਓ। ਓਕੇ। ਹਾਂਜੀ ਮੈਮ।
ਮੈਡਮ ਵੈਸ਼ਨਵੀ। ਸਰਦਾਰ ਅਮਰਪਾਲ ਸਿੰਘ।
ਬੋਲੇ ਸੋ ਨਿਹਾਲ।
ਡੀਸੀਪੀ ਜਗਜੀਤ ਸਿੰਘ ਵਾਲੀਆ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਹਾਂਜੀ ਸਰ। ਓਕੇ।
ਮੈਡਮ ਸਾਬਕਾ ਪਾਰਲੀਮਾਨੀ ਸੈਕਟਰੀ ਪੰਜਾਬ ਸਰਕਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰਵਿੰਦਰ ਸਿੰਘ ਸੰਧੂ ਪ੍ਰੈਜ਼ੀਡੈਂਟ। ਮਿਸਟਰ
ਹਾਂਜੀ ਸਰ, ਸਾਈਡ ਤੇ ਹੋ ਜੀ।
ਸਿੰਘ ਸੋਖੀ, ਸਰਦਾਰ ਭਗਵੰਤ ਸਿੰਘ ਜੀ ਸਿਆਲਕਾ।
ਹਾਂਜੀ ਸਰ, ਸਾਹਮਣੇ ਦੇਖਿਓ।
ਸਤਿ ਸ੍ਰੀ ਅਕਾਲ।
ਮੈਡਮ ਹਿਨਾ ਅਗਰਵਾਲ।
ਸਤਿ ਸ੍ਰੀ ਅਕਾਲ।
ਮੈਡਮ ਗਰਿਮਾ ਗੁਪਤਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੈਡਮ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂਜੀ ਸਰ, ਸਾਹਮਣੇ ਦੇਖਿਓ। ਸਰ, ਇੱਧਰ ਦੇਖਿਓ।
ਮੈਡਮ ਅਵਨੀਤ ਕੌਰ।
ਸੋ ਨਿਹਾਲ।
ਸਰ, ਅੱਗੇ ਕਰ ਲਓ ਥੋੜ੍ਹਾ ਜਿਹਾ,
ਨਿਹਾਲ, ਸਤਿ ਸ੍ਰੀ ਅਕਾਲ।
ਮੈਮ, ਸਾਹਮਣੇ ਦੇਖਿਓ।
ਨਿਹਾਲ।
Shri Baljinder Singh, Additional Session Judge.
ਹਾਂਜੀ ਸਰ, ਓਕੇ ਜੀ।
Mr. Shatin Goel, Additional Session Judge.
Sir, ਸਾਹਮਣੇ ਹੋ ਜਾਓ। ਓਕੇ।
Mr. Ajit Pal Singh, Additional Principal Judge.
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ ਵਿੱਕੀ ਜੀ, ਸਾਹਮਣੇ ਦੇਖਿਓ। ਓਕੇ।
Additional Principal Judge.
Sat Sri Akal.
Madam Monica Sharma. Sardar Gurbir Singh, Additional Session Judge. ਜੈਕਾਰਿਆਂ ਸੇ ਤੁਹਾਨੂੰ ਕਿਹਾ।
ਹਾਂਜੀ ਸਰ, ਸਾਹਮਣੇ ਦੇਖਿਓ। ਓਕੇ।
ਮਹੇਸ਼ ਕੁਮਾਰ ਸ਼ਰਮਾ।
ਬੋਲੇ ਸੋ ਨਿਹਾਲ।
ਹਾਂਜੀ ਸਰ, ਸਾਹਮਣੇ ਦੇਖਿਓ ਇੱਧਰ।
ਗੁਰੂ ਸਾਹਿਬ ਤੇ ਜੋ ਵੀ ਪੂਰਨੇ ਗੁਰੂ ਸਾਹਿਬ ਆਪਾਂ ਨੂੰ ਇਹ ਦੱਸ ਗਏ ਨੇ ਇਹ ਸ਼ਹਾਦਤ ਰਾਹੀਂ, ਮੈਂ ਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰੂੰਗਾ ਵੀ ਸਾਨੂੰ ਤੇ ਜਿੰਨੇ ਵੀ ਇੱਥੇ ਮੇਰੇ ਮਹਿਮਾਨ ਆਏ ਨੇ, ਸਾਰਿਆਂ ਨੂੰ ਇਹ ਬਲ ਬਖਸ਼ਣ ਕਿ ਅਸੀਂ ਉਹਨਾਂ ਦੀ ਜਿਹੜੀ ਸ਼ਹਾਦਤ ਦੇ ਜਿਹੜੇ ਪੂਰਨੇ ਆ, ਉਹਨਾਂ ਤੇ ਚੱਲ ਸਕੀਏ ਤੇ ਕਾਮਯਾਬ ਹੋ ਸਕੀਏ। ਅਖੀਰ ਤੇ ਮੈਂ ਫਿਰ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਥੋੜਾ ਜਿਹਾ ਸਾਈਡ, ਥੋੜਾ ਜਿਹਾ ਖਿਲਰ ਕੇ ਕਰੋ। ਸਾਡੀਆਂ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਇੱਥੇ ਬੈਠੀਆਂ ਨੇ, ਉਹਨਾਂ ਵਾਸਤੇ ਅਸੀਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਇੱਕ ਉਪਰਾਲਾ ਕੀਤਾ, ਇੱਕ ਛੋਟਾ ਜਿਹਾ ਯਾਦਗਾਰੀ ਚਿੰਨ੍ਹ ਜਿਹੜਾ ਅਸੀਂ ਤੁਹਾਨੂੰ ਭੇਟ ਕਰਾਂਗੇ। ਉਹ ਤੁਹਾਡੇ ਡਰਾਇੰਗ ਰੂਮ ਦੀ ਸ਼ੋਭਾ ਬਣੇਗਾ, ਤੁਹਾਨੂੰ ਯਾਦ ਕਰਾਉਂਦਾ ਰਹੇਗਾ ਕਿ ਤੁਸੀਂ 350 ਸਾਲਾ ਸ਼ਤਾਬਦੀ ਸਮਾਰੋਹ 'ਚ ਸ਼ਾਮਲ ਹੋਏ ਸੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਮੈਡਮ ਜਤਿੰਦਰ ਕੌਰ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਅੰਮ੍ਰਿਤਸਰ।
ਬੋਲੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
Mister Amandeep Singh.
Sat Sri Akal.
Madam Supreet.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਲਾਂ ਮਨਾਇਆ ਗਿਆ ਜੀ, ਕੀ ਕਹਿਣਾ ਚਾਹੋਗੇ?
350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਅੱਜ ਮਨਾਇਆ ਵਾ। ਅਸੀਂ ਆਪਣੀ ਜਿਹੜੀ ਐਗਜ਼ੈਕਟਿਵ ਕਮੇਟੀ ਉਹਦੀ ਮੀਟਿੰਗ ਕੀਤੀ, ਉਹ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਵੀ ਪੰਜਾਬ ਦੇ ਵਿੱਚ, ਇੰਡੀਆ 'ਚ ਤੇ ਸਾਰੇ ਵਰਲਡ ਦੇ ਵਿੱਚ 350 ਸਾਲਾ ਮਨਾਇਆ ਜਾ ਰਿਹਾ ਵਾ, ਕਿਉਂ ਨਾ ਆਪਾਂ ਵੀ ਇੱਕ ਰਲ ਕੇ ਇੱਕ ਉਪਰਾਲਾ ਕਰੀਏ ਤੇ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਈਏ। ਉਸ ਤੋਂ ਬਾਅਦ ਅਸੀਂ ਇੱਕ ਟੀਮ ਕੰਸਟੀਟਿਊਟ ਕੀਤੀ 20-25 ਮੈਂਬਰਾਂ ਦੀ, ਸਾਰਿਆਂ ਨੇ ਬਹੁਤ ਸਹਿਯੋਗ ਕੀਤਾ। ਅੰਮ੍ਰਿਤਸਰ ਬਾਰ ਦੇ ਹਰ ਇੱਕ ਵਕੀਲ ਦਾ ਧੰਨਵਾਦ ਕਰਦਾ ਵਾਂ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਪਰੰਤ ਕੀਰਤਨ ਹੋਇਆ, ਫਿਰ ਕਥਾ ਹੋਈ ਆ। ਬਾਕੀ ਸਾਰਿਆਂ ਨੂੰ ਸਨਮਾਨ ਚਿੰਨ੍ਹ ਦਿੱਤੇ ਗਏ ਨੇ। ਸਾਡੇ ਵੱਡੇ ਭਰਾ ਮੇਰੇ ਸੀਪੀ ਸਾਹਿਬ ਇਹ ਵੀ ਪਹੁੰਚੇ ਨੇ। ਸਾਰੇ ਜਿੰਨੇ ਵੀ politician, judicial officer, police officer ਜਿਹੜੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜੋ ਗੁਰੂ ਸਾਹਿਬ ਸਾਨੂੰ ਜਿਹੜੀ ਦਿਸ਼ਾ ਨਿਰਦੇਸ਼ ਦੇ ਗਏ ਨੇ, ਆਪਣੀ ਲਾਸਾਨੀ ਜਿਹੜੀ ਸ਼ਹਾਦਤ ਕੀਤੀ ਆ, ਉਹ 'ਤੇ ਅਸੀਂ ਚੱਲਣ ਯੋਗ ਹੋਈਏ, ਸਾਨੂੰ ਬਲ ਬਖਸ਼ਣ ਤੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀ ਤੇ ਬਰਕਤਾਂ ਰਹਿਣ। ਧੰਨਵਾਦ ਤੁਹਾਡਾ।
ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਤਾਬਦੀ ਸ਼ਹੀਦੀ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤੇ ਇਸ ਜਿਹੜੇ ਬਾਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਕਮਿਸ਼ਨਰ ਸਾਹਿਬ, ਬੱਤਰਾ ਸਾਹਿਬ ਖੜੇ ਨੇ, ਮੋਗਾ ਸਾਹਿਬ, ਭਾਟੀਆ ਸਾਹਿਬ, ਸਾਰੇ ਹੀ ਜੋ ਇਹਨਾਂ ਵੱਲੋਂ ਸ਼ਤਾਬਦੀ 350 ਸਾਲਾ ਸ਼ਹਾਦਤ ਦਿਵਸ ਜਿਹੜਾ ਮਨਾਇਆ ਗਿਆ ਹੈ, ਕਿਉਂਕਿ ਸਿੱਖਾਂ ਦੇ ਵਿੱਚ, ਖਾਲਸੇ ਦੇ ਵਿੱਚ ਜਿਹੜੀ ਹੈ ਸ਼ਹਾਦਤ ਨੂੰ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਮੰਨਿਆ ਗਿਆ। ਸ਼ਹਾਦਤਾਂ ਜਿਹੜੀਆਂ ਕੌਮਾਂ ਲਈ, ਮੁਲਕ ਲਈ, ਲੋਕਾਂ ਲਈ ਜਿਹੜੀਆਂ ਹੁੰਦੀਆਂ ਨੇ, ਹੁੰਦੀਆਂ ਨੇ। ਸੋ ਇਹ ਸਾਡਾ ਵਿਰਸਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ ਸੀਗੀ, ਸੰਸਾਰ ਦੇ ਉੱਤੇ ਇੱਕ ਅਦੁੱਤੀ ਸ਼ਹਾਦਤ ਸੀ, ਨਿਵੇਕਲੀ ਸ਼ਹਾਦਤ ਸੀ, ਜਿਹੜਾ ਕਿਸੇ ਕੌਮ ਦੀ ਖਾਤਰ ਖੁਦ ਜਾ ਕੇ ਮਕਤੂਲ ਕਾਤਲ ਦੇ ਕੋਲ ਗਿਆ ਹੋਇਆ। ਅੱਜ ਤੱਕ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਵੀ ਜਿਹੜਾ ਹੈਗਾ ਕੋਈ ਪ੍ਰੂਫ ਨਹੀਂ ਮਿਲਦਾ। ਮਕਤੂਲ ਕਾਤਲ ਕੋਲ ਗਿਆ ਕਿ ਤੇਰੇ 'ਚ ਹਿੰਮਤ ਹੈ ਤੇ ਲੈ ਤੂੰ ਮੈਨੂੰ ਮੁਸਲਮਾਨ ਬਣਾ ਕੇ ਵੇਖ ਲੈ, ਤੂੰ ਮਜ਼ਲੂਮਾਂ ਦੇ ਉੱਤੇ ਜ਼ੁਲਮ ਨਾ ਕਰ।
ਸੋ ਉਸ ਟਾਈਮ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਅੱਜ ਤੋਂ 350 ਸਾਲਾਂ ਪਹਿਲਾਂ ਦਿੱਲੀ ਦੇ ਵਿੱਚ ਜਿਹੜੀ ਸ਼ਹਾਦਤ ਹੋਈ, ਨਾਲ ਉਹਨਾਂ ਦੇ ਭਾਈ ਮਨੀ ਸਿੰਘ ਜੀ, ਭਾਈ ਦਿਆਲਾ ਜੀ, ਸਾਰੇ ਜਿਹੜੇ ਉਹਨਾਂ ਦੇ ਨਾਲ ਸ਼ਹੀਦ ਹੋਏ। ਸੋ ਉਸ ਚੀਜ਼ ਨੂੰ ਸਾਡਾ ਵਿਰਸਾ ਯਾਦ ਕਰਦਿਆਂ ਜਿਹੜੇ ਇਹ ਸ਼ਹਾਦਤ ਦਿਵਸ ਮਨਾਏ ਜਾਂਦੇ ਨੇ। ਸੋ 350 ਸਾਲਾਂ ਜਿਹੜੀ ਸ਼ਤਾਬਦੀ ਹੈ, ਜੀਵਨ ਦੇ ਵਿੱਚ ਹਰ ਕਿਸੇ ਦੇ ਜੀਵਨ ਦੇ ਵਿੱਚ ਨਹੀਂ ਆਉਂਦੀ। ਸੋ ਇਸ ਨੂੰ ਇੱਕ ਸੂਰਬੀਰ ਯੋਧਾ ਗੁਰੂ ਅਦੁੱਤੀ ਸ਼ਹਾਦਤ ਜਿਹੜੀ ਹੈ, ਉਹ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਮਨਾਈ ਜਾ ਰਹੀ ਹੈ। ਔਰ ਅੱਜ ਇੱਥੇ ਕਚਹਿਰੀ ਦੇ ਵਿੱਚ, ਕੋਰਟ ਦੇ ਜਿਹੜੇ ਪਰਿਸਰ ਦੇ ਵਿੱਚ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਵੱਲੋਂ ਜਿਹੜਾ ਗੁਰਬਾਣੀ ਦਾ ਕੀਰਤਨ ਕਰਕੇ, ਪਾਠ ਰੱਖ ਕੇ ਪ੍ਰਮਾਤਮਾ ਦਾ ਨਾਮ ਜਪਿਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ। ਸੋ ਮੈਂ ਇਸ ਸ਼ਹਾਦਤ ਉੱਤੇ ਆਪਣੇ ਗੁਰੂਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹਾਂ ਔਰ ਇਹਨਾਂ ਨੂੰ ਵੀ ਇਸ ਚੀਜ਼ ਦਾ ਮੈਂ ਬਹੁਤ ਸ਼ਲਾਘਾ ਕਰਦਾ ਕਿ ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਜਿਹੜਾ ਸਾਡੀ ਧਰਤੀ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਚਰਨ ਕਮਲਾਂ ਦੇ ਉੱਤੇ ਚੱਲ ਰਹੇ ਨੇ। ਸੋ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਵੀ ਹੈ ਔਰ ਇਹਨਾਂ ਨੂੰ ਮੈਂ ਪ੍ਰਣਾਮ ਵੀ ਕਰਦਾ ਵਾਂ। ਇਸ ਸ਼ਹਾਦਤ ਦਿਨ ਨੂੰ ਮਨਾਉਣ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ।